ਅਮਰਸਾਦ ਪੁਲਸ ਦਾ ਫਟਾ ਐਕਸ਼ਨ ਹਥਿਆਰਾਂ ਦੀ ਖੇਪ ਅਤੇ 1 ਕਿਲੋ ਹੈਰੋਇਨ ਸਮੇਤ ਤਿੰਨ ਇੰਟਰਨੈਸ਼ਨਲ ਨਸ਼ਾ ਤਸਕਰ ਗ੍ਰਿਫਤਾਰ ਫੜੇ ਗਏ ਤਿੰਨ ਸਮਗਲਰਾਂ ਵਿੱਚੋਂ ਇੱਕ ਫਤੇਗੜ ਚੂੜੀਆਂ ਦੇ ਨਿਜਤੀ ਕੀ ਪਿੰਡ ਦਾ ਹੈ ਡਾਕਟਰ ਅਮਰਸਰ ਦੇ ਸੀਪੀ ਵੱਲੋਂ ਦਿੱਤੀ ਗਈ ਜਾਣਕਾਰੀ ਅਮਰਸਰ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਖੁਫੀਆ ਜਾਣਕਾਰੀ ਉੱਤੇ ਪੱਟੀ ਕਾਰਵਾਈ ਕਰਦੇ ਹਾਂ ਇੱਕ ਅੰਤਰਰਾਸ਼ਟਰੀ ਨਾਰਕੋ ਹਾਮਸ ਮੋਡੀਊਲ ਅਤੇ ਅੰਤਰਰਾਜੀ ਨਾਰਕੋ ਹਵਾਲਾ ਸਿੰਡੀਕੇਟ ਦਾ ਪਰਦਾਫਾਸ਼ ਕੀਤਾ ਗਿਆ ਇਸ ਖੰਦੀ ਅਮਰਸਰ ਦੇ ਸੀਪੀ ਗੁਰਪ੍ਰੀਤ ਸਿੰਘ ਪੁੱਲਰ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਅਮਰਸਰ ਪੁਲਿਸ ਵੱਲੋਂ ਫਤੇਗੜ ਚੂੜੀਆਂ ਰੋਡ ਤੋਂ ਤਿੰਨ ਇੰਟਰਨੈਸ਼ਨਲ ਨਸ਼ਾ ਤਸਕਰਾਂ ਅਤੇ ਇਸ ਮਗਲਾਰੇ ਨੂੰ ਗ੍ਰਿਫਤਾਰ ਕੀਤਾ ਹੈ ਜਿਨ੍ਹਾਂ ਦੀ ਪਛਾਣ ਹਰਪ੍ਰੀਤ ਸਿੰਘ ਉਰਫ ਹੈਪੀ ਜੋ ਕਿ ਫਤਿਹਗੜ ਚੂੜੀਆਂ ਤੇ ਨਿਜਤੀ ਕੀ ਪਿੰਡ ਦਾ ਰਹਿਣ ਵਾਲਾ ਹੈ ਤੇ ਐਮਐਸਟੀ ਡਾਕਟਰੀ ਕੀਤੀ ਹੋਈ ਹੈ ਉਸ ਦੇ ਨਾਲ ਜਸਪ੍ਰੀਤ ਚੋਹਾਨ ਉਰਫ ਕਾਲੂ ਜੋ ਕਿ ਬਰਨਾਲਾ ਦਾ ਰਹਿਣ ਵਾਲਾ ਹੈ ਅਤੇ ਇਸ ਦੇ ਨਾਲ ਤੇਜਪੀਰ ਸਿੰਘ ਤੇ ਜੀਤਰਨ ਤਾਰਨ ਦਾ ਰਹਿਣ ਵਾਲਾ ਹੈ ਜਿਨ੍ਹਾਂ ਨੂੰ ਫਤਿਹਗੜ ਚੂੜੀਆਂ ਰੋਡ ਤੋਂ ਗ੍ਰਿਫਤਾਰ ਕੀਤਾ ਹੈ ਉਹਨਾਂ ਦੱਸਿਆ ਕਿ हाल ਵਿੱਚ ਹੀ ਇਹ ਤਿੰਨ ਨੂੰ ਮਲੇਸ਼ੀਆ ਤੋਂ ਵਾਪਸ ਆਏ ਸਨ ਅਤੇ ਇਹਨਾਂ ਕੋਲ 5 ਆਧੁਨਿਕ ਪਿਸਤੌਲਾਂ ਜੋ ਕਿ ਚੀਨੀ ਦੀਆਂ ਹਨ ਅਤੇ 1 ਕਿਲੋ ਹੈਰੋਇਨ ਬਰਾਮਦ ਕੀਤੀ ਹੈ ਉਹ ਪਾਕਿਸਤਾਨ ਅਤੇ ਮਲੇਸ਼ੀਆ ਵਿੱਚ ਹੈਂਡਲਰਾਂ ਦੇ ਨਿਰਦੇਸ਼ਾਂ ਤੇ ਪੰਜਾਬ ਪਰ ਵਿੱਚ ਹਥਿਆਰ ਪਹੁੰਚਾਉਣ ਲਈ ਕੰਮ ਕਰ ਰਹੇ ਹਨ ਸੀਪੀ ਨੇ ਇੱਕ ਹੋਰ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਇੱਕ ਵੱਖਰੇ ਮਾਮਲੇ ਵਿੱਚ ਦਿੱਲੀ ਕਰਨਟਕਾ ਅਤੇ ਦੁਪਈ ਨਾਲ ਜੁੜੇ ਨਾਰਕੋ ਹਵਾਲਾ ਨੈੱਟਵਰਕ ਵਿੱਚ 6 ਮੁਲਜ਼ਮਾਨਾਂ ਨੂੰ ਗ੍ਰਿਫਤਾਰ ਕੀਤਾ ਆ ਹੈ। ਉਹਨਾਂ ਕੋਲੋਂ 10 ਲੱਖ ਦੇ ਕਰੀਬ ਡਰੱਗ ਮਨੀ ਅਤੇ 150 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਉਹਨਾਂ ਦਾ ਸਿਆ ਕਿ ਇਹ ਸਿੰਡੀਕੇਟ ਹਵਾਲਾ ਚੈਨਲ ਰਾਹੀਂ ਦੁਪਈ ਨੂੰ ਪੈਸਾ ਵੇਚ ਰਏ ਸਨ। ਇੱਕ ਨਾਰਕੋ ਆਰਮਜ਼ ਮੋਡਿਊਲ ਤੇ ਇੱਕ ਨਾਰਕੋ ਹਵਾਲਾ ਮੋਡਿਊਲ ਬੰਦ ਕੀਤੇ ਗਏ ਨੇ। ਔਰ ਇਹਦੇ ਵਿੱਚ ਪੰਜ ਸੋਫਿਸਟੀਕੇਟਡ ਵੈਪਨ ਨੇ ਜਿੱਤੇ 10 ਗਲੌਕ ਨੇ 9mm ਦੇ ਦੋ ਚਾਈਨੈਸ ਮੇਡ 0.30 ਬੋਰ ਦੇ ਪਿਸਟਲ ਨੇ ਨਾਲ ਕੈਟਰੇਜਸ ਨੇ 1 ਕਿਲੋ 15 ਗ੍ਰਾਮ ਹਿਰੋਇਨ ਔਰ 9 ਲੱਖ 70000 ਡਰਗ ਮਨੀ ਜਿਹੜੀ ਹਵਾਲਾ ਮਨੀ ਹੈ ਉਹ ਰਿਕਵਰ ਕੀਤੀ ਗਈ ਹੈ ਇਹਦੇ ਟੋਟਲ ਦੋਨੋਂ ਕੇਸਾਂ ਚ ਮਿਲਾ ਕੇ 9 ਬੰਦੇ ਗ੍ਰਿਫਤਾਰ ਹੋਏ ਨੇ ਜਿਹੜਾ ਨਾਰਕੋ ਆਮਜ਼ ਦਾ ਜਿਹੜਾ ਨੈਟਵਰਕ ਹੈ ਮੋਡੂਲ ਜਿਹਨੂੰ ਆਪਾਂ ਕਹਿ ਸਕਦੇ ਹਾਂ ਮਲੇਸ਼ੀਆ ਤੋਂ ਆਏ ਹੋਏ ਦੋ ਬੰਦੇ ਐ ਇਹ ਮਲੇਸ਼ੀਆ ਤੋਂ ਆ ਕੇ ਇੱਥੇ ਇੰਡੀਆ ਦੇ ਵਿੱਚ ਜੋ ਵਾਪਸ ਆਏ ਇਹਨਾਂ ਦੇ ਜਿਹੜੇ ਹੈਂਡਲਰਸ ਨੇ ਤੁਹਾਨੂੰ ਉਹ ਮਲੇਸ਼ੀਆ ਤੇ ਪਾਕਿਸਤਾਨ ਨੇ ਉਹਨਾਂ ਦੀ ਡਾਇਰੈਕਸ਼ਨ ਦੇ ਉੱਤੇ ਇਹਨਾਂ ਨੇ ਕਨਸਾਈਨਮੈਂਟ ਇੱਥੋਂ ਰਿਸੀਵ ਕਰਕੇ ਤੇ ਅੱਗੇ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਪਹੁੰਚਾਣੀ ਵੀ ਸੀ ਤੇ ਜੋ ਲੱਗਦਾ ਹੈ

ਬੀ ਐਮ ਐਸ ਦੀ ਡਿਗਰੀ ਕੀਤੀ ਹੈ ਡਾਕਟਰੀ ਦਾ ਜਿਹੜਾ ਲੋਕਲ ਲੈਵਲ ਦਾ ਕੰਮ ਕਰਦਾ ਹੈ ਆਯੁਰਵੈਦਿਕ ਤੇਜਵੀ ਰੇਲੀਅਸ ਜੀ ਇਹ ਹਰੀਕੇ ਦਾ ਡਿਸਟ੍ਰਿਕਟ ਤਰਨਤਾਰਨ ਦਾ ਇਹ ਜਿੰਮੇਵਾਰੀ ਜਿਹੜਾ ਕੰਮ ਕਰਦਾ ਹੈ ਖੇਤੀਬਾੜੀ ਦਾ ਇਹਨਾਂ ਨੂੰ ਪੁਲ ਦੇ ਘੋੜੀਆਂ ਰੋਡ ਤੋਂ ਸਦਰ ਥਾਣੇ ਦੇ ਵਿੱਚ ਸਾਡੀ ਸੀਆਈਏ ਪਾਰਟੀ ਲੈਡ ਬਾਈ ਇੰਸਪੈਕਟਰ ਮੋਹਨਦੀਪ ਸਿੰਘ ਜਿਨ੍ਹਾਂ ਦੇ ਸੁਪਰਵਾਈਜ਼ਨ ਯਾਦਵਿੰਦਰ ਜੀ ਸਾਡੇ ਏਸੀਪੀ ਔਰ ਜਗਵਿੰਦਰ ਸੜੇ ਐਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਤੇ ਓਵਰঅল ਸੁਪਰਿਜ਼ਨ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਸਿੰਘ ਜੀ ਡੀਸੀ ਔਰ ਇਹਦੇ ਤੋਂ ਜਿਹੜੀ ਰਿਪੋਰਟ ਲਈ ਪੁੱਛੀ ਗਏ ਤੇਹੀ ਗੱਲ ਆਈ ਹੈ ਕਿ ਜਿਹੜੇ ਬਾਹਰਲੇ ਹੈਂਡਲਰ ਨੇ ਜਿਹੜੀ ਵੀ ਐਕਟਿਵ ਨੇ ਔਰ ਇਹਨਾਂ ਬੰਦਿਆਂ ਨੂੰ ਉਹਨਾਂ ਨੇ ਉੱਥੋਂ ਵਾਪਸ ਆਇਆ ਨੂੰ ਵੀ ਯੂਜ਼ ਕੀਤਾ ਪਾਕਿਸਤਾਨ ਬੇਸਡ ਹੈਂਡਲਰ ਵੀ ਸਾਹਮਣੇ ਆਏ ਹੈ ਮਲੇਸ਼ੀਆ ਵਾਲੇ ਵੀ ਉਹਨਾਂ ਤੇ ਅਸੀਂ ਕੰਮ ਕਰ ਰਹੇ ਹਾਂ ਇਸ ਤੋਂ ਇਲਾਵਾ ਜਿਹੜਾ ਦੂਜਾ ਵੀ ਬੜਾ ਇੰਪੋਰਟੈਂਟ ਨਾਰਕੋਟਿਕ ਡਰੱਗ ਨੈਟਵਰਕ ਹੈਗਾ ਇਹ ਬਸਟ ਕੀਤਾ ਗਿਆ ਇਹ ਜਿਹੜਾ ਨੌ 6 ਬੰਦੇ ਫੜੇ ਗਏ ਆ ਉਹ ਸਭ ਤੋਂ ਪਹਿਲਾਂ ਦਾਨਿਸ਼ ਨੂੰ ਫੜੇ ਗਿਆ ਉਹਦੇ ਤੋਂ ਹਾਲਾਂਕਿ ਕੁਆਂਟੀਟੀ ਤਾਂ ਬੜੀ ਥੋੜੀ ਸੀਗੀ ਤੇ ਉਹ 150 ਗ੍ਰਾਮ ਹੀਰੋਇਨ ਸੀਗੀ ਦਾਨਿਸ਼ ਏਰੀਅਸ ਗਗੂ ਇਹ ਰਹਿ ਗਿਆ ਕੋਟ ਖਾਲਸਾ ਦਾ ਰਹਿਣਾ ਉਹ ਪਹਿਲਾਂ ਇਹਦੇ ਖਿਲਾਫ ਤਿੰਨ ਕੇਸ ਜਨੇ ਆਰਮ ਦਾ 10 DP S ਹੈ ਲਾਈ ਝਗੜੇ ਦੇ ਤੇ ਚੋਰੀ ਦੇ ਇਹ ਕੁਛੇ ਤੋਂ ਇਹ ਗੱਲ ਚੱਲੀ ਕਿ ਜਿਹੜੇ ਕੁਛ ਡਰਗ ਦੇ ਪੈਸੇ ਨੇ ਹਵਾਲਾ ਰਾਹੀਂ ਬਾਹਰ ਭੇਜੇ ਜਾਂਦੇ ਦੁਬਈ ਦਾ ਐਂਗਲ ਸ਼ੁਰੂ ਹੋਇਆ ਸਲੋਨੀ ਵਾਈਫ ਆਫ ਦੀਪਾ ਸਿੰਘ ਇੱਕ ਕੋਟ ਖਾਲਸਾ ਦੀ ਲੇਡੀ ਹੈ ਇਹ ਫਿਰ ਨੈਕਸਟ ਇਅਰ ਅਰੈਸਟ ਹੋਈ ਇਸ ਕੇਸ ਚ ਉਸ ਤੋਂ ਬਾਅਦ ਜੋਬਨ ਬ੍ਰੇਟ ਇਲੀਅਸ ਜੋਬਨ ਇਹ ਆਪਣੇ ਜਿਹੜਾ ਗੁਰੂ ਦੇ ਏਰੀਆ ਦਾ ਰਹਿਣ ਵਾਲਾ ਅਮਰਸਰ ਰੂਰਲ ਦਾ ਸਿਕਿਉਰਿਟੀ ਗਾਰਡ ਦਾ ਨੌਕਰੀ ਕਰਦਾ ਮੋਹਾਲੀ ਦੇ ਵਿੱਚ ਕੁਲਵਿੰਦਰ ਇਹ ਮਿਹਰਬਾਨ ਲੁਧਿਆਣੇ ਦਾ ਰਹਿਣ ਵਾਲਾ ਇਹ ਟੈਕਸੀ ਡਰਾਈਵਰ ਦਾ ਕੰਮ ਕਰਦਾ ਜਿਆਦਾਤਰ ਮੋਹੱਲੀ ਹੁੰਦਾ ਹੈ ਅਬਦੁਲ ਰਹਿਮਾਨ ਇਹ ਕਰਨਾਟਕਾ ਦੇ ਵਿੱਚ ਗਲੌਰ ਦਾ ਰਹਿਣ ਵਾਲਾ ਹੈ ਇਹ ਇੰਪੋਰਟੈਂਟ ਬੰਦਾ ਹੈ ਇਹ ਅਦਰਕ ਦਾ ਡੀਲਰ ਹੈ ਜਿੰਜਰ ਡੀਲਰ ਹੈਗਾ ਤੇ ਪ੍ਰਦੀਪ ਪਿੰਟੂ ਇਹ ਵੀ ਇਗਨੋਰ ਕਰਨਾਟਕਾ ਦਾ ਰਹਿਣ ਵਾਲਾ ਹੈ ਇਹ ਵੀ ਜਿੰਜਰ ਦਾ ਅਦਰਕ ਦਾ ਹੀ ਕੰਮ ਕਰਦਾ ਹੈ ਇਹ ਦੋ ਬੰਦੇ ਜਿਹੜੇ ਬੜੇ ਇੰਪੋਰਟੈਂਟ ਆ ਦਿੱਲੀ ਬੇਸ ਨੇ ਪਰ ਪਿੱਛੋਂ ਬੰਗਲੌਰ ਤੇ ਉੱਥੇ ਕਰਨਾਟਕਾ ਦੇ ਵਿੱਚੋਂ ਬਿਲੋਂਗ ਕਰਦੇ ਨੇ ਉਸ ਏਰੀਏ ਤੋਂ ਇਹ ਬੇਸਿਕਲੀ ਇੱਥੇ ਆਏ ਸੀਗੇ ਇਹ ਸਾਰੀ ਪੈਸੇ ਲੈਣੇ ਨੇ ਨਾ ਤੋਂ 9 ਲੱਖ 7000 ਪਈ ਜਿਹੜੀ ਡਰਗ ਮਨੀ ਹਵਾਲਾ ਮਨੀ ਜਿਹਨੋਂ ਆਪਾਂ ਕੈਸਾ ਦੋ ਬਰਾਮਦ ਹੋਈ ਔਰ ਇਹਨਾਂ ਜਿਹੜੇ ਤਾਰਾ ਉਹ ਦੁਬਈ ਚ ਜੁੜੇ ਹੋਏ ਆ ਕਵਰੀ ਨਾਲ ਇਹ ਵੀ ਬੜਾ ਇੰਪੋਰਟੈਂਟ ਹੈ ਕਿਉਂਕਿ ਨੈਟਵਰਕ ਜਿਹੜਾ ਹਵਾਲੇ ਦਾ ਉਹਦੇ ਨਾਲ ਹੀ ਇਹ ਪਰਫੁੱਲਤ ਹੁੰਦਾ ਜਿਹੜਾ ਡਰਗ ਟ੍ਰੇਡ ਹੈਗਾ ਤੋ ਇਹਦੇ ਚ ਵੀ ਬੜੀ ਅੱਛੀ ਸਕਸੈਸ ਮਿਲੀ ਹੈ ਟੀਮ ਨੂੰ ਔਰ ਮੈਂ ਇਹਨਾਂ ਨੂੰ ਸਾਰਿਆਂ ਨੂੰ ਦਿਲੀ ਬਾਰਕਬਾਦ ਦਿੰਦਾ। ਫਰੀ ਅਦਰਕ ਦਾ ਵਪਾਰੀ ਕਿਵੇਂ ਦੇਖੋ ਅਦਰਕ ਦੇ ਵਪਾਰੀ ਦੀ ਗੱਲ ਤੇ ਇਹ ਵੀ ਸਾਰੇ ਬੰਦੇ ਪੈਸੇ ਦੇ ਲਾਲਚ ਨੂੰ ਕੰਮ ਕਰਦੇ ਆ। ਬਿਜ਼ਨਸ ਦੇ ਵਿੱਚ ਜਦੋਂ ਬਹੁਤਾ ਪ੍ਰੋਫਿਟ ਨਹੀਂ ਹੁੰਦਾ ਤਾਂ ਨੇਚਰਲੀ ਉਹਨਾਂ ਨੂੰ ਲੱਗਦਾ ਹੈ ਕਿ ਹਵਾਲੇ ਦੇ ਵਿੱਚ ਘੱਟ ਵਧੀ ਹੈ। ਇਹ ਨਾਲੇ ਨੈਟਵਰਕ ਚੱਲੀ ਜਾਂਦਾ ਹੈ। ਤੁਸੀਂ ਵੇਖੋ ਨਾ ਕਰਨਾਟਕਾ ਤੋਂ ਬੰਦਾ ਰਿਸਕ ਲੈ ਕੇ ਅੰਮ੍ਰਿਤਸਰ ਆ ਰਿਹਾ ਏਰੀਆ 'ਚ ਇਟ ਇਸ ਮੰਨਣਾ ਇਨ ਟੱਚ ਹੋ ਕੇ ਪੈਸੇ ਲੈ ਰਿਆ ਥਰੂ ਲੋਕਲ ਚੈਨਲਸ ਸੋ ਉਤੋਂ ਆਪਾਂ ਨੂੰ ਕਲੀਅਰ ਹੀ ਹੈ ਕਿ ਇਟ ਇਸ ਆਲ ਬਿਕੋਜ਼ ਆਫ ਲਸਟ ਫਾਰ ਮਨੀ ਸਰ ਪੈਸਾ ਡਰਗ ਮੰਤਰੀ ਦੇ ਹਿਸਾਬੇ ਹਾਂਜੀ ਹਾਂਜੀ ਬਿਲਕੁਲ 100% ਉਹੀ ਤਾਈਂ ਆਪਾਂ ਇਹਦੇ ਵਿੱਚ ਐਨਡੀਪੀਐਸ ਐਕਟ ਵੀ ਹੈ ਨਾਲ ਲਾਇਆ ਤੇ ਹਵਾਲੇ ਦੇ ਵਿੱਚ ਵੀ ਇਹਨਾਂ ਦੀ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ ਜੋ ਬੰਗਲੌਰ ਤੋਂ ਬਾਹਰ ਭੇਜਦਾ ਸੀ ਪੈਸੇ ਪਰ ਨਹੀਂ ਦਿੱਲੀ ਬੇਸਡ ਵੀ ਨੇ ਜੀ ਇਹ ਬਿਲੋਂਗ ਕਰਨਾਟਕਾ ਨੂੰ ਕਰਦੇ ਨੇ ਦਿੱਲੀ ਵੀ ਇਹਨਾਂ ਦਾ ਆਫਿਸ ਹੈਗਾ ਉੱਥੋਂ ਇਹ ਕੰਮ ਕਰਾਉਂਦੇ ਰਹੇ ਆ ਇਹਦਾ ਮਲੇਸ਼ੀਆ ਦੇ ਨਾਲ ਤਾਲੁਕ ਹੈ ਉਹ ਕਿਵੇਂ ਉਹ ਮਲੇਸ਼ੀਆ ਦੇ ਵਿੱਚ ਜਿਹੜੇ ਲੜਕੇ ਦੋ ਗਏ ਸੀ ਨਾ ਕਿ ਬਾਹਰ ਤੇ ਉਹ ਉੱਥੋਂ ਜਦੋਂ ਵਾਪਸ ਆਏ ਤੇ ਉੱਥੇ ਇਹਨਾਂ ਨੂੰ ਉਹ ਬੰਦੇ ਮਿਲੇ ਸੀਗੇ ਉਹਨਾਂ ਨੇ ਫਿਰ ਇਹਨਾਂ ਨਾਲ ਰਾਫਤਾ ਰੱਖਿਆ ਇਹਨਾਂ ਨੂੰ ਕਿਹਾ ਕਿ ਜੇ ਤੁਸੀਂ ਪੰਜਾਬ ਜਾਓਗੇ ਤੁਹਾਨੂੰ ਕੋ ਕੰਮ ਦਵਾਂਗੇ ਪਰ ਪੈਸੇ ਦਾ ਲਾਲਚ ਤੁਹਾਨੂੰ ਪਤਾ ਫੇਰ ਆ ਜਾਂਦਾ ਹੁਣ ਜੇ ਕਨਸਾਈਨਮੈਂਟ ਦੇਖੀਏ ਇਹਦੇ ਵਿੱਚ ਦੋਨੇ ਲਾਲਚ ਨੇ ਵੈਪਨ ਹੈਂਡਲਰਸ ਦੇ ਕੈਂਟੋਂ 1 ਕਿਲੋ ਹਿਰੋਇਨ ਨਾਲ ਤੋ ਨੇਚਰਲੀ ਲੋਕਲ ਬੰਦੇ ਨੂੰ ਲੱਗਦਾ ਕਿ ਅਸੀਂ ਇਹ ਦੋਨੋਂ ਚੀਜ਼ਾਂ ਦੇ ਵਿੱਚ ਜੋ ਇਹਨਾਂ ਦਾ ਪਿਕਅਪ ਕਰਨ ਦਾ ਅਸੀਂ ਆਪਣੇ ਫਾਈਨੈਂਸ਼ੀਅਲ ਐਂਗਲ ਮੇਨਲੀ ਸਾਹਮਣੇ ਆ ਰਿਹਾ ਤੇ ਹੋ ਸਕਦਾ ਵੀ ਇਹਨਾਂ ਨੂੰ ਕੋਈ ਅੱਗੇ ਟਾਰਗੇਟ ਦਿੱਤਾ ਜਾਂਦਾ ਜਾਂ ਕੋਈ ਗੱਲ ਪਰ ਪਹਿਲਾਂ ਹੀ ਪ੍ਰिवेंट ਹੋ ਗਈ ਬਾਕੀ ਅਸੀਂ ਇਹਨਾਂ ਦੇ ਲਿੰਕੇਜਸ ਜਿਹੜੇ ਆ ਉਹ ਸਾਰੇ ਅਪਰੂਵ ਕਰ ਰਹੇ ਦੇਖੋ ਬੜੀ ਸਿੰਪਲ ਗੱਲ ਹੈ ਵਿਗਾੜਨ ਵਾਲੀ ਗੱਲ ਵੀ ਇਹ ਹੈ ਕਿ ਬੰਦੇ ਨੂੰ ਉੱਥੇ ਤਿਆਰ ਕਰ ਲਿਆ ਜਦੋਂ ਤੁਸੀਂ ਮਲੇਸ਼ੀਆ ਮਿਲੇ ਵੀਰ ਤੋ ਸਾਡੇ ਬਾਸ ਸਾਡੇ ਨਾਲ ਜੁੜੋ ਕਰ ਲੋ ਜਦੋਂ ਵੀ ਵੀ ਫਰੈਂਡ ਕਰ ਲਿਆ ਜਿਹਨੂੰ ਆਪਾਂ ਕਹਿੰਦੇ ਦੋਸਤੀ ਪਾ ਲਈ ਤੋ ਉਸ ਤੋਂ ਬਾਅਦ ਉਹਨਾਂ ਨੂੰ ਯੂਜ਼ ਕਰਨ ਲੱਗੇ ਹੈ ਜੀ ਨਹੀਂ ਉਹਨਾਂ ਤੇ ਕੋਈ ਨਹੀਂ ਜੀ ਸਾਰਿਆਂ ਤੇ ਸਾਰੇ ਇਹਦੇ ਵਿੱਚ ਤਿੰਨ ਤਿੰਨ ਕੋਡ ਹੈ ਤੇ ਹਥਿਆਰ ਦੀ ਜਿਹੜੀ ਹੈ ਆਪਣੇ ਪੰਜਾਬ ਬਾਰਡਰ ਕੋਈ ਪਾਸੋਂ ਹਾਂਜੀ ਹਾਂਜੀ ਡਰੋਨ ਰਾਹੀਂ ਪਾਕਿਸਤਾਨ ਬਾਰਡਰ ਅਕਰੋਸ ਦੀ ਇੰਟਰਨੈਸ਼ਨਲ ਬਾਰਡਰ ਡਰੋਨ ਸੇ ਕੋਈ ਪੀਸੀ ਹੋਈ ਆ ਉਹਨਾਂ ਦੇ ਵਿੱਚ ਜ਼ਿਆਦਾਤਰ ਮਾਰਨਰ ਹੀ ਸੀਗੇ ਜਿਹੜੇ ਇਥੋਂ ਵਰਮੋ ਦੀ ਪ੍ਰਾਪਰਟੀ ਦਾ ਵਿਸਟ ਕਰਦੇ ਆ ਗੱਟੋਂ ਦੇ ਆ ਜਾਂਦੇ ਬਾਅਦ ਕੋਰਟ ਵਾਲੀ ਜਿਹੜੇ ਬੰਦੇ ਬਾਹਰ ਤੋਂ ਸੁਣਾ ਰਹੇ ਫਿਰ ਉਹਦਾ ਕੀ ਸਿਸਟਮ ਹੁੰਦਾ ਹੈ ਉਹਦੇ 'ਚ ਦੇਖੋ ਜੀ ਆਪਾਂ ਉਹਨਾਂ ਦੀ ਪ੍ਰਾਪਰਟੀ ਜਿਹੜੀ ਹੈ ਲੋਕਲ ਪੁਲਿਸ ਨੂੰ ਨਾਲ ਹੈਲਪ ਲਵਾਵਾਂਗੇ ਇਹਨਾਂ ਦੇ ਸਾਰੇ ਕੰਪਲੀਟ ਐਡਰੈਸ ਹੈਗੇ ਆ ਆਪਣੇ ਕੋਲ ਕਰਨਾਟਕਾ ਦੇ ਔਰ ਜਿਹੜੇ ਦੂਜੇ ਹੈਗੇ ਜਿਦਾਂ ਹੁਣ ਸਾਡੇ ਨੇੜੇ ਦਾ ਬਰਨਾਲੇ ਦਾ ਉਹ ਤਾਂ ਵਿਦਨ ਪੰਜਾਬ ਉਹ ਕੰਪੀਟੈਂਟ ਅਥਾਰਟੀ ਨੂੰ ਆਪਾਂ ਐਸਐਸਪੀ ਬਰਨਾਲਾ ਜਾਂ ਤਰਨਤਾਰਨ ਨੂੰ ਬਟਾਲਾ ਵਾਲਿਆਂ ਨੂੰ ਰਿਕਵੈਸਟ ਕਰਕੇ ਉਹ ਕਾਰਵਾਈ ਨਾਲ ਨਾਲ ਚੱਲੇਗੀ ਬਿਕੋਜ਼ ਹਵਾਲੇ ਦਾ ਜਿਹੜਾ ਨੈਟਵਰਕ ਹੈ ਇਹਦੇ ਵਿੱਚ ਬਾਕੀ ਏਜੰਸੀਜ਼ ਵੀ ਇਨਵੋਲ ਹੋਣੀਆਂ ਫਾਈਨੈਂਸ਼ੀਅਲ ट्रांजੈਕਸ਼ਨ ਦੇ ਵਿੱਚ ਡੀਆਰਆਈ ਵੀ ਆ ਜਾਂਦੀ ਹੈ ਏਡੀ ਵੀ ਆਉਂਦੀ ਹੈ ਇਨਕਮ ਟੈਕਸ ਵੀ ਹੁੰਦਾ ਉਹ ਸਾਰੀਆਂ ਚੀਜ਼ਾਂ ਇਹਨਾਂ ਨਾਲ ਨਾਲ ਚੱਲਣਗੀਆਂ ਕਿਉਂਕਿ ਹਵਾਲੇ ਦੇ ਨਾਲ ਨਾਰਕੋਟਿਕ ਕੰਟਰੋਲ ਬਿਊਰੋ ਉਹ ਵੀ ਬੜਾ ਸਟੈਪ ਇਨ ਕਰ ਜਾਂਦਾ ਹੈ ਇਹਦੇ ਵਿੱਚ ਸਰ ਜੀ ਮਸਾਹਿਤ ਇਸ ਵਾਰ ਇਹ ਕੁਝ ਐਫਆਈਆ ਦੋਸਤੀ ਇਹ ਨੌ ਜਾਣੇ ਨੇ ਇਹ ਸਾਰੇ ਦੇ ਸਾਰੇ ਡਰਗ ਇਸ ਦੇ ਵਿੱਚ ਰੱਖੇ ਗਏ ਨੇ ਜਾਂ ਹਵਾਲੇ ਵਾਲੇ ਵਸਤੂ ਰੱਖੇ ਹੋਏ ਨੇ ਸਾਰੇ ਦੇ ਉੱਤੇ ਇੱਕ ਵੀ ਪਰਮਾਨੈਂਟ ਨਹੀਂ ਦੋ ਅਲੱਗ-ਅਲੱਗ ਕੇਸ ਨੇ ਭਾਈ ਸਾਹਿਬ ਜਿਹੜੇ ਤਿੰਨ ਬੰਦੇ ਨੇ ਉਹਨਾਂ ਤੋਂ 1 ਕਿਲੋ ਹੀਰੋਇਨ ਪੰਜ ਸਫਿਸਟੀਕੇਟਿਡ ਵੈਪਨ ਮਿਲੇ ਆ ਜਿਹੜੇ ਇੱਕ ਬਰਨਾਲੇ ਦਾ ਇੱਕ ਫਤਿਹ ਦਾ ਚੂੜੀਆਂ ਦਾ ਇੱਕ ਹਰੀਕੇ ਦਾ ਜਿਹੜੇ ਮਲੇਸ਼ੀਆ ਰਿਟਰਨ ਨੇ ਪਾਕਿਸਤਾਨ ਲਿਗੋ ਉਹਨਾਂ ਦਾ 1 ਕਿਜੀ ਹੀਰੋਇਨ ਐਨਡੀਪੀਐਸ ਵੀ ਹੋ ਗਿਆ ਜੀ ਆਰਐਮਜ਼ ਨਾਲ ਹੋ ਗਿਆ ਨਾਲ ਸਮਗਲਿੰਗ ਦਾ ਜਿਹੜਾ ਐਕਟੀਵਿਟੀ ਇਹ ਵੱਖਰਾ ਜੀ ਤੇ ਜਿਹੜਾ ਦੂਜੇ ਛੇ ਬੰਦੇ ਨੇ ਉਹ ਸਾਰੇ ਬੰਦੇ ਉਹਦੇ ਤੋਂ ਵੀ 150 ਗ੍ਰਾਮ ਆਪਾਂ ਨੂੰ ਮਿਲੀ-ਮਿਲੀ ਹੈ ਤੇ ਉਹ ਐਨਡੀਪੀਐਸ ਵੀ ਹੋ ਗਿਆ ਤੇ ਨਾਲ ਹਵਾਲੇ ਦੀ ਉਹਦੇ ਚ ਇਨਵੈਸਟੀਗੇਸ਼ਨ ਹੋ ਰਹੀ ਹੈ ਉਹ ਕੇਸ اسلامਾਬਾਦ ਦਾ ਜਿਹੜਾ ਹਵਾਲਾ ਮਨੀ ਵਾਲਾ ਜੀ ਇਹ ਸਦਰ ਦਾ ਹੈਗਾ ਆਪਣੇ ਕਮਿਸ਼ਨ ਦੇ